ਵੀ ਸੈਂਟਰ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਾਡੇ ਕੈਂਪ ਲਗਾਏ ਜਾ ਰਹੇ ਨੇ। ਉਹ ਕੈਂਪਾਂ 'ਚ ਜਿਵੇਂ ਕਿਸਾਨ ਸਨਮਾਨ ਨਿਧੀ ਯੋਜਨਾ, ਆਯੁਸ਼ਮਾਨ ਕਾਰਡ 5 ਲੱਖ ਦਾ, ਆਵਾਸ ਯੋਜਨਾ, ਜਿਹ 'ਚ ਆਪਾਂ ਜਿਹਨੂੰ ਘਰਾਂ ਦੀ ਉਹ ਕਹਿ ਦਿੰਦੇ ਆ, ਈ ਸ਼ਰਮ ਕਾਰਡ, ਵਿਸ਼ਵਕਰਮਾ ਯੋਜਨਾ, ਪ੍ਰਧਾਨ ਮੰਤਰੀ ਪੈਨਸ਼ਨ ਯੋਜਨਾ, ਜਿਹ 'ਚ ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਹੋ ਗਈ, ਪ੍ਰਧਾਨ ਮੰਤਰੀ ਸੂਰਿਆ ਮੁਫਤ ਬਿਜਲੀ ਵਾਲੀ ਜਿਹੜੀ ਆਪਾਂ ਸੋਲਰ ਵਾਲਾ ਸਿਸਟਮ ਕਹਿ ਦਿੰਦੇ ਆ ਉਹ, ਤੇ ਟੂਲ ਕਿੱਟ ਪ੍ਰੋਗਰਾਮ, ਇਹਨਾਂ ਦੇ ਅਸੀਂ ਕੈਂਪ ਲਾ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਸਾਰੇ ਹੀ ਪੰਜਾਬ 'ਚ। ਉਹਦਾ ਕਾਰਨ ਕੀ ਸੀ? ਸਾਡੇ ਕੋਲੇ ਸੈਂਟਰ ਗੌਰਮੈਂਟ ਕੋਲੇ ਬਾਰ-ਬਾਰ ਇਸ ਗੱਲ ਦੀਆਂ ਸ਼ਿਕਾਇਤਾਂ ਪਹੁੰਚ ਰਹੀਆਂ ਸੀ ਵੀ ਜਿੰਨੀਆਂ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਨੇ, ਵੀ ਉਹ ਸਕੀਮਾਂ 'ਚੋਂ ਜੀ ਥੱਲੇ ਤੱਕ ਉਹ ਯੋਜਨਾਵਾਂ ਲਾਗੂ ਨਹੀਂ ਹੁੰਦੀਆਂ। ਜੇ ਹੁੰਦੀਆਂ ਤਾਂ ਇਨ ਬਿਨ ਨਹੀਂ ਹੁੰਦੀਆਂ, ਜੇ ਇਨ ਬਿਨ ਵੀ ਕਿਤੇ ਹੁੰਦੀਆਂ ਨੇ ਤਾਂ ਉਹਦੇ ਖਾਤਰ ਲੋਕਾਂ ਨੂੰ ਮੁਸ਼ੱਕਤ ਬੜੀ ਕਰਨੀ ਪੈਂਦੀ ਹੈ, ਖੱਜਲ ਖੁਆਰ ਹੋਣਾ ਪੈਂਦਾ ਹੈ, ਲੋਕਾਂ ਦੇ ਸੈਂਟਰਾਂ 'ਚ ਜਾਣਾ ਪੈਂਦਾ ਹੈ। ਮੋਦੀ ਸਰਕਾਰ ਨੇ, ਸਟੇਟ ਸਰਕਾਰ ਨੇ ਇੱਕ ਗੱਲ ਇਹ ਬੜੀ ਸੋਚੀ ਵੀ ਕਿਉਂ ਨਾ ਆਪਾਂ ਘਰ ਘਰ ਇਹ ਲੋਕਾਂ ਨੂੰ ਪਹੁੰਚਾਈਏ। ਜਦੋਂ ਆਪਾਂ ਯੋਜਨਾ ਦੇ ਰਹੇ ਹਾਂ ਤਾਂ ਉਹਨਾਂ ਦੀ ਇੰਪਲੀਮੈਂਟੇਸ਼ਨ ਗਰੀਬ ਪੱਧਰ ਤੱਕ ਹੋ ਰਹੀ ਹੈ, ਕਿਉਂਕਿ ਯੋਜਨਾ ਇਹ ਗਰੀਬ ਵਰਗ ਨਾਲ ਸੰਬੰਧਿਤ ਨੇ, ਚਾਹੇ ਉਹ ਕਿਸਾਨ ਗਰੀਬ ਹੈ, ਚਾਹੇ ਉਹ ਕੋਈ ਦਲਿਤ ਗਰੀਬ ਹੈ, ਚਾਹੇ ਉਹ ਕੋਈ ਹੋਰ ਜਾਤ ਪਾਤ ਦਾ ਹੈ, ਤੇ ਕੋਈ ਜਾਤ ਪਾਤ ਦਾ ਮਸਲਾ ਹੀ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਤਾਂ ਸਾਡੇ ਇੱਕ ਯੋਜਨਾ ਚੱਲੀ ਵੀ ਘਰ ਤੁਹਾਡੇ ਦੁਆਰ, ਮੋਦੀ ਸਕੀਮਾਂ ਦੇ ਲੈ ਕੇ ਤੁਹਾਡੇ ਦੁਆਰ ਤੇ ਆਵਾਂਗੇ ਅਸੀਂ। ਅਸੀਂ ਉਹਦੇ ਤਹਿਤ ਜਦੋਂ ਪਿੰਡਾਂ 'ਚ ਕੈਂਪ ਲਾਇਆ ਤਾਂ ਪਿੰਡਾਂ 'ਚ ਬੜਾ ਹੁੰਗਾਰਾ ਮਿਲਿਆ, ਕਿਉਂਕਿ ਬਹੁਤੇ ਲੋਕਾਂ ਨੂੰ ਘਰੇ ਇਸ ਗੱਲ ਦੀ ਸੁਵਿਧਾ ਮਿਲ ਗਈ ਵੀ ਅਸੀਂ ਬੰਦੇ ਇੱਕ ਥਾਂ ਤੇ ਸਾਂਝੀ ਥਾਂ ਤੇ ਬਹਿੰਦੇ, ਅਸੀਂ ਬੱਚੇ ਭੇਜਦੇ ਜਿਹੜੇ ਕੰਪਿਊਟਰ ਨਾਲ ਸੰਬੰਧਿਤ ਸੀ, CHC centre ਦੀਆਂ ਉਹਨਾਂ ਕੋਲੇ ਐਫੀਲੀਏਸ਼ਨਾਂ ਸੀਗੀਆਂ ਤੇ ਉਹਨਾਂ ਕੋਲ ਪ੍ਰਿੰਟਰ ਸੀ, ਉਹ ਅਗਲੇ ਦਾ I card ਲੈਂਦੇ ਤੇ ਜਿਹੜੀ ਚੀਜ਼ ਵੀ ਅਪਲਾਈ ਕਰਨਾ ਯੋਜਨਾ 'ਚ ਅਪਲਾਈ ਕਰ ਦਿੰਦੇ। ਬੰਦੇ ਨੂੰ ਸਹੂਲਤ ਕੀ ਹੁੰਦੀ ਵੀ ਤੁਰਤ ਬੰਦਾ ਆਇਆ, ਕੋਈ ਪੈਸਾ ਨਹੀਂ ਲੱਗਿਆ, ਉਹਨੂੰ ਕਾਰਡ ਮਿਲ ਗਿਆ, 5 ਲੱਖ ਦੀ ਯੋਜਨਾ ਦਾ ਮਿਲ ਗਿਆ, ਰਾਸ਼ਨ ਕਾਰਡ ਮਿਲ ਗਿਆ, ਵਿਧਵਾ ਨੂੰ ਪੈਨਸ਼ਨ ਲੱਗ ਗਈ, ਬੁਢਾਪਾ ਨੂੰ ਪੈਨਸ਼ਨ ਲੱਗ ਗਈ, ਆਯੁਸ਼ਮਾਨ ਕਾਰਡ 5 ਲੱਖ ਦਾ ਮਿਲ ਗਿਆ, ਤੇ ਕਿਸੇ ਨੇ ਕਿੱਟ ਦਾ ਕਹਿਤਾ ਉਹ ਮਿਲ ਗਿਆ, ਕਿਸੇ ਨੇ ਵਿਸ਼ਵਕਰਮਾ ਯੋਜਨਾ ਚ ਅਪਲਾਈ ਕਰਤਾ, ਵਿਸ਼ਵਕਰਮਾ ਯੋਜਨਾ ਦਾ ਕਾਰਡ ਤੁਰਤ ਬਣ ਗਿਆ। ਕਿਸਾਨ ਨਿਧੀ ਦੀਆਂ ਕਈਆਂ ਦੀ ਪੈਂਡਿੰਗ ਪਏ ਸੀ ਕੰਮ, ਕਿਸਾਨ ਨਿਧੀ ਚ ਇੰਪਲੀਮੈਂਟ ਹੋ ਗਿਆ। ਕਈਆਂ ਨੇ ਨਵੇਂ ਹੁਣ ਬੱਚੇ ਨੇ, ਉਹਨਾਂ ਨੇ ਨਾ ਸਾਡੀ ਇੱਕ ਸਕੀਮ ਸੀਗੀ, ਉਹ ਸੀਗੀ ਬਿਜਲੀ, ਸੋਲਰ ਬਿਜਲੀ ਲਈ ਹੈ, ਤੇ ਉਹਦੇ ਲਈ ਅਪਲਾਈ ਕਰਿਆ। ਲੋਕਾਂ ਨੂੰ ਇੰਨਾ ਬੈਨੀਫਿਟ ਹੋਣ ਲੱਗ ਗਿਆ ਜੀ, ਪੰਜਾਬ ਸਰਕਾਰ ਤੱਕ ਇਹ ਗੱਲ ਗਈ ਵੀ ਕੇਂਦਰ ਦੀਆਂ ਸਕੀਮਾਂ ਜਮਾਂ ਨਿਚਲੇ ਪੱਧਰ ਤੇ ਲਾਗੂ ਹੋਣ ਲੱਗ ਗਈਆਂ ਜੀ, ਵਿੱਚੋਂ ਆਪਣਾ ਤਾਂ ਨੰਬਰ ਹੀ ਨਹੀਂ ਬਣਦੇ, ਨਾ ਆਪਾਂ ਨੂੰ ਪੈਸੇ ਖਾਣ ਦਾ ਕੁਝ ਬਣਦਾ, ਨਾ ਸਿਸਟਮ ਬਣਦਾ। ਬਰਖਲਾਈ ਹੋਈ ਗੌਰਮੈਂਟ ਨੇ ਕੱਲ੍ਹ ਕਿਤੇ ਨਾ ਕਿਤੇ ਤੋਂ ਹੋ ਸਕਦਾ ਕੋਈ ਡੰਮੀ ਐਪਲੀਕੇਸ਼ਨ ਲਈ ਹੋਵੇ, ਜਿਹਦੇ ਵਿੱਚ ਸਾਨੂੰ ਨਹੀਂ ਪਤਾ, ਸਾਨੂੰ ਇਹ ਗੱਲਾਂ ਡਿਪਾਰਟਮੈਂਟ ਨੇ ਦੱਸੀਆਂ ਨੇ। ਅਸੀਂ ਜਦੋਂ ਇਹ ਗੱਲ ਪੁੱਛੀ ਵੀ ਸਾਡੇ ਨੁਮਾਇੰਦਿਆਂ ਨੂੰ ਚੱਕ ਕੇ ਕਿਸ ਗੱਲ ਲਈ ਲੈ ਕੇ ਗਏ, ਤਾਂ ਉਹਨਾਂ ਨੇ ਇਹ ਗੱਲ ਦੱਸੀ ਵੀ ਜੀ ਇਹ ਕਹਿੰਦੇ ਨੇ ਵੀ ਇਹ ਡਾਟਾ ਚੋਰੀ ਕਰਦੇ ਨੇ ਕੁਛ ਕੁ ਬੰਦੇ ਆ ਕੇ। ਹੁਣ ਦੱਸੋ ਜੀ, ਪਹਿਲੀ ਗੱਲ ਤਾਂ ਬੀਜੇਪੀ ਦੇ ਕਾਰਕੁਨ, ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਬੀਜੇਪੀ ਦੇ ਹੋਰ ਨੁਮਾਇੰਦੇ ਨੇ, ਕੀ ਉਹ ਕੋਈ ਡਾਟਾ ਚੋਰੀ ਕਰਦੇ ਨੇ ਕਿਸੇ ਦਾ? ਦੂਸਰੀ ਗੱਲ, ਤੇ 4-5 ਮਹੀਨੇ ਤੋਂ ਇਹ ਯੋਜਨਾ ਦਾ ਲਾਭ ਹਰੇਕ ਬੰਦੇ ਤੱਕ ਜਾ ਰਿਹਾ ਹੈ, ਤੇ ਯੋਜਨਾ 'ਚ ਸਰਕਾਰ ਦੇ ਤਾਂ ਡਾਟੇ ਦਾ ਸੰਬੰਧ ਹੀ ਕੋਈ ਨਹੀਂ। ਬੰਦਾ ਆਉਂਦਾ ਹੈ, ਆਪਦਾ ਆਧਾਰ ਕਾਰਡ ਦਿੰਦਾ ਹੈ ਜਾਂ ਆਪਦੀ ਆਈਡੀ ਦਿੰਦਾ ਹੈ, ਜਿਹੜੀ ਸਕੀਮ 'ਚ ਉਹਨੇ ਲਾਭ ਲੈਣਾ ਹੁੰਦਾ ਉਹ 'ਚ ਅਪਲਾਈ ਕਰ ਦਿੰਦਾ ਹੈ। ਤਾਂ ਡਾਟਾ ਤਾਂ ਇਹ ਮਨੁੱਖ ਦਾ ਪਰਸਨਲ ਹੋਇਆ। ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੇਰੇ ਕੋਲੇ ਆਏ, ਮੈਨੂੰ ਆਪਦਾ ਕਾਰਡ ਦਿੱਤਾ, ਆਧਾਰ ਕਾਰਡ ਦਿੱਤਾ, ਤੇ ਸਰਕਾਰੀ ਡਾਟਾ ਕਿੱਥੇ ਚੋਰੀ ਹੋ ਗਿਆ?
ਅਸਲ 'ਚ ਦਿੱਕਤ ਕੀ ਹੋ ਗਈ? ਪੰਜਾਬ ਸਰਕਾਰ 3.5 ਸਾਲ ਟਪਾ ਕੇ ਲਾਰੇ ਲੱਪੇ ਝੂਠ ਤਪਾਣ ਦੇ ਸਿਸਟਮ 'ਚ ਕੋਈ ਮੁੜ ਕੇ ਗੱਲਬਾਤ ਇਹਨਾਂ ਤੋਂ ਬਣੀ ਨਹੀਂ। ਹੁਣ ਇਹਨਾਂ ਨੂੰ ਲੋਕਾਂ ਦੀ ਕਚਹਿਰੀ ਜਾਣਾ ਔਖਾ ਹੋ ਰਿਹਾ। ਇਹਨਾਂ ਨੇ ਸੋਚਿਆ ਵੀ ਲੋਕ ਇਸ ਤਰ੍ਹਾਂ ਜੇ ਜਾਗਰੂਕ ਹੋ ਗਏ, ਸਕੀਮਾਂ ਦਾ ਹੋਇਆ, ਤਾਂ ਆਪਣਾ ਕੋਈ ਸਿਸਟਮ ਨਹੀਂ ਚੱਲਣਾ। ਸਿਸੋਦੀਆ ਸਾਹਿਬ ਨੇ ਪਿਛਲੇ ਸਮੇਂ 'ਚ ਪੰਜਾਬ ਦੀਆਂ ਆਪਣੀਆਂ ਭੈਣਾਂ ਨੂੰ ਇਕੱਠੇ ਕਰਕੇ ਇਹ ਗੱਲ ਕਹੀ ਵੀ ਜੇ ਆਪਾਂ 27 'ਚ ਰਾਜ ਲਿਆਉਣਾ ਤਾਂ ਸ਼ਾਮ ਦਾਮ ਦੰਡ ਭੇਦ ਹਰੇਕ ਚੀਜ਼ ਵਰਤਾਂਗੇ। ਉਹਦਾ ਮਤਲਬ ਕੀ ਹੁੰਦਾ ਹੈ? ਵੀ ਕੁੱਟਣਾ ਹੈ, ਲੜਨਾ ਹੈ, ਪਰਚੇ ਦੇਣੇ ਹੈ। ਉਹਨੇ ਸਾਰੀਆਂ ਗੱਲਾਂ ਬਾਕਾਇਦਾ ਆਪਦੀ ਮੀਟਿੰਗ 'ਚ ਕਹੀਆਂ ਤੇ ਪਬਲਿਕਲੀ ਹਰੇਕ ਜਗ੍ਹਾ ਤੇ ਪਈਆਂ ਨੇ। ਦੁੱਖ ਇਸ ਗੱਲ ਦਾ ਹੋਇਆ ਜਦੋਂ ਪੰਜਾਬ ਨੇ ਵੋਟਾਂ ਭਗਵੰਤ ਮਾਨ ਦੇ ਨਾਮ ਤੇ ਪਾਈਆਂ ਸੀ, ਕਿਸੇ ਦਿੱਲੀ ਵਾਲੇ ਦੇ ਨਾਮ ਤੇ ਨਹੀਂ ਪਾਈਆਂ। ਦੁੱਖ ਇਸ ਗੱਲ ਦਾ ਹੋਇਆ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨਾਲ ਬੈਠੇ ਸੀ, ਜਦੋਂ ਸਿਸੋਦੀਆ ਸਾਹਿਬ ਨੇ ਇਹ ਗੱਲ ਕਹੀ ਹੈ। ਦੁੱਖ ਇਸ ਗੱਲ ਦਾ ਵੀ ਉਹ ਖਚਰੀ ਹਾਸੀ ਹੱਸ ਕੇ ਹੀ ਕਰਕੇ ਪਰਾਂ ਹੋ ਗਏ, ਜਦ ਕਿ ਉਹ ਖਚਰੀ ਹਾਸੀ ਇਹਨਾਂ ਦੀ ਕਬਰ 'ਚ ਲਾਸਟ ਕਿੱਲ ਸਾਬਤ ਹੋ ਗਈ। ਕਾਰਨ ਲੋਕਾਂ ਦੀਆਂ ਮਿਲਦੀਆਂ ਸੁਵਿਧਾਵਾਂ ਤੇ ਇਹਨਾਂ ਨੂੰ ਕੀ ਪ੍ਰੋਬਲਮ ਹੈ? ਜਾਂ ਤਾਂ ਇਹ ਖੁੱਲ੍ਹ ਕੇ ਕਹਿਣ ਵੀ ਅਸੀਂ ਜੱਟ ਨੂੰ ਭਾਈ ਪੈਸੇ ਨਹੀਂ ਪੈਣ ਦੇਣੇ, ਕੇਂਦਰ ਦੀਆਂ ਸਕੀਮਾਂ ਇੰਪਲੀਮੈਂਟ ਨਹੀਂ ਹੋਣ ਦੇਣੀਆਂ, ਰਾਸ਼ਨ ਨਹੀਂ ਲੈਣ ਦੇਣਾ, ਕੁਝ ਨਹੀਂ ਲੈਣ ਦੇਣਾ। ਅੱਜ ਪੁਲਿਸ ਗਈ ਹਫੜਾ ਦਫੜੀ ਚ ਹਰੇਕ ਥਾਂ ਤੇ ਜਿੱਥੇ ਕੈਂਪ ਲੱਗੇ, ਸਾਡੇ ਅਨੇਕਾਂ ਕੰਪਿਊਟਰ ਸੀ, ਸਾਡੇ ਲੈਪਟਾਪ ਸੀ, ਸਾਡੇ ਉੱਤੇ ਬੱਚੇ, ਈਵਨ ਕਿ ਦੁੱਖ ਦੀ ਗੱਲ ਇਹ ਹੈ ਵੀ ਬੀਰੋਂ ਕੇ ਜਦੋਂ ਚੱਕਿਆ ਗਿਆ, ਉਹਦੇ 'ਚ ਵੀ ਸਾਡੀ ਬੇਟੀ ਹੈ, ਬੱਚੀ ਕੰਮ ਕਰਦੀ ਹੈ, 18-20 ਸਾਲ ਦੀ ਹੈ, ਉਹਨੂੰ ਤੱਕ ਨਹੀਂ ਬਖਸ਼ਿਆ ਗਿਆ, ਉਹਨੂੰ ਨਾਲ ਚੱਕ ਕੇ ਲੈ ਗਏ ਤੇ ਪਤਾ ਲੱਗਿਆ ਵੀ ਮਿਸਬਿਹੇਵ ਵੀ ਕਰਿਆ।
ਤੇ ਕਿੰਨੇ ਬੰਦੇ ਚੱਕੇ ਗਏ ਇਹਦੇ 'ਚ?
ਸਾਡੇ ਪੰਜ ਬੰਦੇ ਤਾਂ, ਸੱਤ ਤਾਂ ਇੱਥੋਂ ਹੀ ਕੈਂਪ ਚੋਂ ਚੱਕੇ ਜੀ ਇਹਨਾਂ ਨੇ। ਬਾਕੀ ਗੋਮਾ ਰਾਮ ਹੋਰੀ ਸਾਡੇ ਜ਼ਿਲ੍ਹਾ ਪ੍ਰਧਾਨ ਸੀਗੇ, ਉਹ ਇੱਕ ਹੋਰ ਜਗ੍ਹਾ ਤੇ ਜ਼ਿਲ੍ਹੇ 'ਚ ਕੈਂਪ ਲੱਗਿਆ ਸੀ, ਉੱਥੋਂ ਚੱਕੇ ਨੇ ਸੱਤ ਬੰਦੇ। ਤੇ ਹੁਣ ਨਾ ਤਾਂ ਹਾਲੇ ਤੱਕ ਦੇਖੋ 3:40 ਮਿੰਟ ਹੋ ਗਏ, ਅਸੀਂ ਬਾਰ-ਬਾਰ ਪੁਲਿਸ ਨਾਲ ਉਹ ਸੰਬੰਧ ਕਰ ਰਹੇ ਹਾਂ। ਗੋਮਾ ਰਾਮ ਜੀ ਹੋਰ ਤਾਂ ਕਹਿੰਦੇ ਛੱਡ ਤੇ। 3:40 ਤੱਕ ਹਾਲੇ ਜਿਹੜੇ ਸਾਡੇ ਇੱਥੋਂ ਕਾਰਕੁਨ ਚੱਕੇ ਸੀ ਬੀਰੋਂਕਿਆਂ ਤੋਂ, ਹਾਲੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ। ਜੋ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਉਹ ਕਹਿੰਦੇ ਜੀ ਮੈਂ ਬਾਹਰ ਹਾਂ, ਜੇ ਕਿਹਨੂੰ ਕਰਦੇ ਉਹ ਕਹਿੰਦੇ ਜੀ ਅੰਦਰ ਆ ਜੀ, ਸਾਨੂੰ ਤਾਂ ਪਤਾ ਨਹੀਂ ਸਾਨੂੰ ਜੇ ਉਹ। ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਤੇ ਚੇਤਾਵਨੀ ਦੇਣਾ ਚਾਹੁੰਦਾ, ਇਹੋ ਜਿਹੀਆਂ ਓਛੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਲੋਕਾਂ 'ਚ ਵੀ ਤੁਹਾਡੇ ਬਾਰੇ ਪਹਿਲੀ ਨਿਰਾਸ਼ਤਾ ਤੇ ਹੋਰ ਵਧੂਗੀ। ਤੇ ਤੁਸੀਂ ਸਾਨੂੰ ਇਸ ਗੱਲ ਲਈ ਮਜਬੂਰ ਕਰ ਰਹੇ ਹੋ ਵੀ ਪੰਜਾਬ 'ਚ ਤੁਹਾਡੀ ਵਧੀਕੀ ਖਾਤਰ ਅਸੀਂ ਉਦੋਂ ਵੱਧ ਸਟਰੋਂਗ ਹੋ ਕੇ ਖੜੇ ਹੋਈਏ। ਤੇ ਤੁਹਾਨੂੰ ਮੈਂ ਅਲਟੀਮੇਟਮ ਦੇਣਾ ਚਾਹੁੰਦਾ ਵੀ ਇਸ ਗੱਲ ਲਈ ਤਿਆਰ ਹੋ ਜਾਓ, ਇੱਥੇ ਕੋਈ ਸ਼ਾਮ ਦਾਮ ਦੰਡ ਭੇਦ ਨਹੀਂ ਚੱਲਣਾ, ਇਹ ਪੰਜਾਬ ਹੈ।
ਜੇ ਅਗਰ ਨਹੀਂ ਛੱਡਿਆ ਗਿਆ ਤਾਂ ਫਿਰ ਅੱਗੇ ਕੀ ਰਣਨੀਤੀ ਹੈ ਤੁਹਾਡੀ?
ਅੱਗੇ ਅਸੀਂ ਵੇਟ ਕਰ ਰਹੇ ਹਾਂ ਸਾਡੇ ਪੰਜਾਬ ਦੀ ਬੀਜੇਪੀ ਦੀ ਕੀ ਰਣਨੀਤੀ ਹੈ, ਸਾਨੂੰ ਕੀ ਆਦੇਸ਼ ਆਉਂਦੇ ਨੇ। ਅਸੀਂ ਆਪਦੇ ਜ਼ਿਲ੍ਹਾ ਪ੍ਰਧਾਨ ਜੀ ਨਾਲ ਗੱਲ ਕਰੀ ਸੀਗੀ ਤੇ ਉਹ ਕਹਿੰਦੇ ਜੀ ਵੇਟ ਕਰ ਰਹੇ ਹਾਂ ਅਸੀਂ ਵੀ, ਵੀ ਆਪਾਂ ਨੂੰ ਉੱਪਰੋਂ ਜਿਵੇਂ ਹਦਾਇਤਾਂ ਆਉਣਗੀਆਂ, ਧਰਨੇ ਦੀਆਂ ਆਉਣਗੀਆਂ ਜਾਂ ਕੁਝ ਵੀ ਆਉਣਗੀਆਂ, ਉਹ ਆਪਾਂ ਰਲ ਕੇ ਉਵੇਂ ਇੰਪਲੀਮੈਂਟ ਕਰਾਂਗੇ।